ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਬਲ ਐਫ ਜੀ ਚੂਜਾ ਅੱਜ ਤਕਰੀਬਨ ਡਬਲ ਐਫ ਜੀ ਚੂਜਾ ਉਨ੍ਹੀਵੇਂ ਦਿਨ ਦਾ ਹੋ ਗਿਆ ਹੈ ਤੇ ਗਰੋਥ ਵੀ ਦੇਖੋ ਕਿੱਡੀ ਵਧੀਆ ਕਰ ਰਿਹਾ ਹੈ। ਅੱਜ ਤੁਹਾਨੂੰ ਚੂਜੇ ਦੀ ਆਵਾਜ਼ ਹੀ ਸੁਣਾਈ ਜਾਵੇਗੀ। ਅੱਜ ਮੈਂ ਕੁਝ ਨਹੀਂ ਦੱਸਣਾ ਚਾਹੁੰਦਾ, ਅਗਲੀ ਵੀਡੀਓ ਤੁਹਾਨੂੰ ਚੂਜੇ ਦੇ ਪਾਲਣ ਬਾਰੇ ਦੱਸਿਆ ਜਾਵੇਗਾ ਤੇ ਚੂਜਾ ਕਿਹੜੀ ਕਿਹੜੀ ਬਰੀਡ ਦਾ ਪਾਉਣਾ ਚਾਹੀਦਾ ਹੈ ਤਾਂ ਜੋ ਤੁਹਾਨੂੰ ਲਾਭ ਹੋ ਸਕੇ। ਤੁਹਾਨੂੰ ਅੱਜ ਚੂਜੇ ਦੀ ਆਵਾਜ਼ ਹੀ ਸੁਣਾਈ ਜਾਵੇਗੀ। ਦੇਖੋ ਚੂਜਾ ਕਿਵੇਂ ਖਾ ਪੀ ਰਿਹਾ ਹੈ ਤੇ ਪਾਣੀ ਕਿੱਦਾਂ ਪੀ ਰਿਹਾ ਹੈ।
ਮੇਰੇ ਵੀਰੋ, ਤੁਸੀਂ ਡਬਲ ਐਫ ਜੀ ਚੂਜੇ ਦੀ ਆਵਾਜ਼ ਸੁਣੀ, ਤੁਹਾਨੂੰ ਡਬਲ ਐਫ ਜੀ ਚੂਜਾ ਦਿਖਾਇਆ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹੋਰ ਵੀ ਤੁਸੀਂ ਅਗਲੀਆਂ ਜਿਹੜੇ ਮੁਰਗੀ ਪਾਲਣ ਬਾਰੇ ਜਾਣਕਾਰੀ ਲੈਣੀਆਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।